ਅੱਜ Begampura Tiger Force ਦੇ ਕੌਮੀ ਚੇਅਰਮੈਨ ਬਿੱਲਾ ਦਿਓਵਾਲ, ਕੌਮੀ ਪ੍ਰਧਾਨ ਅਸ਼ੋਕ ਸੱਲਨ, ਕੌਮੀ ਜਨਰਲ ਸੈਕਟਰੀ ਅਵਤਾਰ ਬੱਸੀ ਖਵਾਜੂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ ਹੁਸ਼ਿਆਰਪੁਰ ਦੇ ਵਿੱਚ। ਔਰ ਅੱਜ ਦੇਸ਼ ਦੇ ਗ੍ਰਹਿ ਮੰਤਰੀ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖ ਹੋ ਗਿਆ ਕਿ ਉਹਦਾ ਢੋਲ ਵਜਾ ਕੇ ਜਲੂਸ ਕੱਢਿਆ ਤੇ ਢੋਲ ਵੀ ਦੀਪੂ ਢੋਲੀ ਨੇ ਵਜਾਇਆ, ਜਿਹੜਾ ਕਿ ਖੁਦ ਚੱਲ ਕੇ ਆਇਆ। ਕਹਿੰਦਾ ਕਿ ਮੈਂ ਇਹ ਬਾਬਾ ਸਾਹਿਬ ਦੇ ਖਿਲਾਫ ਇਹਨੇ ਸ਼ਬਦ ਬੋਲੇ ਆ, ਉਹਨਾਂ ਦੇ ਮਾਨ ਸਤਿਕਾਰ ਨੂੰ ਠੇਸ ਪਹੁੰਚਾਈ ਆ। ਤੇ ਅੱਜ ਜੋ Begampura Tiger Force ਨੇ ਪੁਤਲਾ ਫੂਕ ਪ੍ਰਦਰਸ਼ਨ ਕਰਨਾ ਇਹਦਾ, ਉੱਥੇ ਮੈਂ ਢੋਲ ਵਜਾ ਕੇ ਇਹਦਾ ਜਲੂਸ ਕੱਢਣਾ। ਔਰ ਅੱਜ ਸੱਚਮੁੱਚ ਇਤਿਹਾਸ ਦੇ ਪੰਨਿਆਂ ਵਿੱਚ ਨਾਮ ਲਿਖ ਹੋ ਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਦਾ ਢੋਲ ਵਜਾ ਕੇ ਜਲੂਸ ਕੱਢਿਆ। ਤੇ ਇਹੋ ਜਿਹੇ ਜਲੂਸ ਅੱਗੇ ਜਿਹੜੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਵੀ ਕੱਢੇ ਜਾਣਗੇ ਇਹਦੇ ਪੁਤਲੇ ਤੇ। ਸਾਥੀਓ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਲਿਤ ਕੌਮ ਦੇ ਮਸੀਹਾ ਹਨ, ਸੀ ਤੇ ਰਹਿਣਗੇ। ਇੱਥੋਂ ਸਾਫ਼ ਪਤਾ ਲੱਗ ਗਿਆ ਕਿ ਜਿਹੜਾ ਬੀਜੇਪੀ ਵਰਗ ਆ, ਇਹ ਟੋਟਲੀ ਸੰਵਿਧਾਨ ਦੇ ਖਿਲਾਫ ਆ। ਔਰ ਇਹ ਜਿਹੜਾ ਹੈਗਾ ਆ ਵਰਗ, ਇਹ ਦਲਿਤਾਂ ਦੀਆਂ ਵੋਟਾਂ ਲੈਣ ਲਈ ਲੁਭਾਉਂਦੇ ਨੇ, ਪਰ ਅਸੀਂ ਹੁਣ ਇਹਦੇ ਝਾਂਸੇ ਵਿੱਚ ਨਹੀਂ ਆਉਣਾ। ਜਿਹੜੇ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਨੇ, ਔਰ ਸਭ ਤੋਂ ਖਤਰਨਾਕ ਉਹ ਲੋਕ ਨੇ ਜਿਹੜੇ ਸੰਸਦ ਦੇ ਵਿੱਚ ਬੈਠੇ ਨੇ ਸਾਡੀਆਂ ਵੋਟਾਂ ਲੈ ਕੇ, ਸਾਡੇ ਦਲਿਤ ਮੰਤਰੀ, ਉਹਨਾਂ ਦਾ ਵੀ ਅੱਗੇ ਜਿਹੜਾ ਹੈਗਾ ਆ ਉਹ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। ਸਾਥੀਓ, ਅੱਜ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਿ ਵੋਟਾਂ ਪਾ ਕੇ ਘਰਾਂ ਵਿੱਚ ਬੈਠ ਜਾਣਾ ਹੀ ਸਭ ਤੋਂ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ। ਜੇਕਰ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਇਸ ਗ੍ਰਹਿ ਮੰਤਰੀ ਨੇ ਸ਼ਬਦ ਕਹੇ ਆ ਤੇ ਦੇਸ਼ ਦੀਆਂ
ਕੋਈ ਗੱਲ ਨਹੀਂ, ਅੱਗੇ ਹੋ ਪਿਆ।
ਦੇਸ਼ ਦੇ ਸਾਰੀ ਜਨਤਾ ਨੂੰ ਸੜਕਾਂ ਤੇ ਆਉਣਾ ਚਾਹੀਦਾ। ਓਨੇ ਹੀ ਦੋਸ਼ੀ ਅੱਜ ਉਹ ਦਲਿਤ ਮੰਤਰੀ ਆ ਸੰਸਦ, ਜਿਹੜੇ ਬੈਠ ਕੇ ਅਮਿਤ ਸ਼ਾਹ ਦਾ ਭਾਸ਼ਣ ਸੁਣ ਰਹੇ ਹਨ ਤੇ ਅਜੇ ਵੀ ਘਰਾਂ ਦੇ ਵਿੱਚ ਤੇ ਆਪਣੀ ਪਾਰਟੀ ਦੇ ਖਿਲਾਫ ਨਹੀਂ ਬੋਲ ਰਹੇ। ਸਾਥੀਓ, ਇੱਥੋਂ ਪਤਾ ਲੱਗਦਾ ਕਿ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਉਹ ਬਾਬਾ ਸਾਹਿਬ ਪ੍ਰਤੀ ਕਿੰਨੇ ਜ਼ਿੰਮੇਵਾਰ ਨੇ। ਸਾਥੀਓ, ਬਾਬਾ ਸਾਹਿਬ ਹਮੇਸ਼ਾ ਦਲਿਤ ਕੌਮ ਦੇ ਭਗਵਾਨ ਸੀ ਤੇ ਰਹਿਣਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਆਏ ਹੋਏ ਨੌਜਵਾਨਾਂ ਦਾ ਧੰਨਵਾਦ ਕਰਦਾ। ਜੈ ਗੁਰਦੇਵ, ਜੈ ਭੀਮ।